ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅਗਲੇ ਚਾਰ ਦਿਨਾਂ ਦੇ ਮੌਸਮ ਦੀ, ਪੰਜਾਬ ਦਾ ਮੌਸਮ ਕਿਵੇਂ ਦਾ ਰਹਿ ਸਕਦਾ ਆਉਂਦੇ ਦਿਨਾਂ ਦੇ ਵਿੱਚ, ਇਹ ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ। ਸੈਟਲਾਈਟ ਤਸਵੀਰਾਂ ਇਸ ਵੇਲੇ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੀ। ਸਵੇਰ ਦੇ ਲਗਭਗ ਜਿਹੜੇ ਆ ਅੱਠ ਵਜੇ ਚੱਲੇ ਆ। ਜਿਵੇਂ ਕਿ ਅਸੀਂ ਤੁਹਾਨੂੰ ਕੱਲ੍ਹ ਅਪਡੇਟ ਦਿੱਤੀ ਸੀ ਕਿ ਇੱਕ ਹਲਕਾ ਸਿਸਟਮ ਆ ਰਿਹਾ, ਯਾਨੀ ਕਿ ਪੱਛਮੀ ਸਿਸਟਮ, ਜਿਹੜਾ ਕਿ ਪ੍ਰਭਾਵਿਤ ਕਰ ਸਕਦਾ ਸੀ ਕੁਛ ਖੇਤਰਾਂ ਨੂੰ, ਅਤੇ ਬੀਤੀ ਰਾਤ ਕੁਛ ਖੇਤਰਾਂ ਦੇ ਵਿੱਚ ਹਲਕੀ ਬੂੰਦਾਬਾਂਦੀ, ਹਲਕੇ ਜਿਹੇ ਛਰਾਟੇ ਲੱਗੇ ਨੇ, ਖਾਸ ਕਰ ਜਲੰਧਰ ਦੇ ਕੁਛ ਖੇਤਰਾਂ ਦੇ ਵਿੱਚ, ਮੋਗੇ ਦੇ ਕੁਛ ਖੇਤਰਾਂ ਦੇ ਵਿੱਚ, ਮਾਨਸਾ, ਸੰਗਰੂਰ, ਫਾਜ਼ਿਲਕਾ ਦੇ ਕੁਛ ਗਿਣੇ ਚੁਣੇ ਭਾਗਾਂ ਦੇ ਵਿੱਚ ਔਰ ਇੱਧਰ ਕੈਥਲ, ਅੰਬਾਲਾ, ਇਹਨਾਂ ਖੇਤਰਾਂ ਦੇ ਵਿੱਚ। ਸੋ ਇਹ ਸਿਸਟਮ ਮੈਦਾਨਾਂ ਨੂੰ ਪਾਰ ਕਰ ਚੁੱਕਾ ਰਾਤੋਂ ਰਾਤ। ਇਹਦੀ ਅਪਡੇਟ ਅਸੀਂ ਤੁਹਾਨੂੰ ਦੇ ਰਹੇ ਸੀ, ਕੱਲ੍ਹ ਦੀ ਵੀਡੀਓ ਦੇ ਵਿੱਚ ਤੁਹਾਨੂੰ ਦਿੱਤੀ ਸੀ ਕਿ ਇਹ ਸਿਸਟਮ ਮੈਦਾਨਾਂ ਦੇ ਲਈ ਕੁਛ ਖਾਸ ਲੈ ਕੇ ਨਹੀਂ ਆਵੇਗਾ, ਹਲਕੀ ਕਣੀ ਕਾਮਨਾ ਦਿੰਦਾ ਹੋਇਆ ਇਹ ਸਿਸਟਮ ਅੱਗੇ ਲੰਘ ਚੁੱਕਾ ਹੈ। ਸੋ ਜਿਹੜੇ ਆਉਂਦੇ ਇੱਕ ਦੋ ਘੰਟੇ ਨੇ, ਜਿਹੜੇ ਪਹਾੜਾਂ ਦੇ ਨਾਲ ਲੱਗਦੇ ਖੇਤਰ ਹੈ, ਹੁਸ਼ਿਆਰਪੁਰ, ਨਵਾਂਸ਼ਹਿਰ, ਮੋਹਾਲੀ, ਚੰਡੀਗੜ੍ਹ, ਇਹਨਾਂ ਖੇਤਰਾਂ ਦੇ ਉੱਪਰ ਦੀ ਬੱਦਲਵਾਈ ਲੰਘ ਸਕਦੀ ਹੈ ਹਾਲੇ, ਅਤੇ ਇਹਨਾਂ ਖੇਤਰਾਂ ਦੇ ਵਿੱਚ ਹੋ ਸਕਦਾ ਕਿਤੇ ਕੁਛ ਦੋ ਚਾਰ ਥਾਵਾਂ 'ਤੇ ਕਣੀ ਕਾਮਣਾ ਸਿੱਟ ਸਕਦਾ ਹੈ, ਮੀਂਹ ਕਿਤੇ ਕਣੀਆਂ ਡਿੱਗ ਸਕਦੀਆਂ ਨੇ। ਇਸ ਤੋਂ ਇਲਾਵਾ ਇਹ ਸਿਸਟਮ ਇੱਥੋਂ ਪਾਰ ਕਰਦਾ ਹੋਇਆ ਪਹਾੜਾਂ ਨੂੰ ਕੂਚ ਕਰ ਚੁੱਕੇ ਕਰ ਜਾਏਗਾ ਅਗਲੇ ਇੱਕ ਦੋ ਘੰਟਿਆਂ ਦੇ ਵਿੱਚ, ਅਤੇ ਪਹਾੜਾਂ ਦੇ ਵਿੱਚ ਗਤੀਵਿਧੀਆਂ ਹੋਣਗੀਆਂ। ਜਿਹੜੇ ਹੇਠਲੇ ਭਾਗ ਨੇ ਪਹਾੜਾਂ ਦੇ, ਹਿਮਾਚਲ, ਜੰਮੂ ਦੇ ਉੱਥਲੇ ਹੇਠਲੇ ਭਾਗਾਂ ਦੇ ਵਿੱਚ ਕਿਤੇ ਦਰਮਿਆਨੇ ਛਰਾਟੇ, ਕਿਤੇ ਕੁਛ ਥਾਵਾਂ 'ਤੇ ਭਾਰੀ ਮੀਂਹ ਵੀ ਦਰਜ ਹੋ ਸਕਦੇ ਨੇ। ਉੱਪਰਲੇ ਭਾਗਾਂ ਦੇ ਵਿੱਚ ਹਲਕੀ ਬਰਫ਼ਬਾਰੀ ਦਾ ਦੌਰ ਇਹ ਸਿਸਟਮ ਲਵਾਵੇਗਾ। ਸੋ ਇਸ ਤੋਂ ਬਾਅਦ ਜੇਕਰ ਆਪਾਂ ਅੱਗੇ ਵਧਦੇ ਹਾਂ, ਅੱਜ ਜਿਹੜਾ ਦਿਨ ਹੈ ਛੇ ਜਨਵਰੀ, ਸੱਤ, ਅੱਠ ਅਤੇ ਨੌ, ਸਿੱਧੇ ਤੌਰ 'ਤੇ ਆਪਾਂ ਗੱਲ ਕਰੀਏ ਦਸ ਜਨਵਰੀ ਤੱਕ ਸਿਸਟਮ ਕੋਈ ਨਵਾਂ ਫਿਲਹਾਲ ਆ ਨਹੀਂ ਰਿਹਾ। ਇੱਕ ਅੱਧਾ ਸਿਸਟਮ, ਇੱਕ ਹੋਰ ਕਮਜ਼ੋਰ ਜਿਹਾ ਜਿਹੜਾ ਪੱਛਮੀ ਸਿਸਟਮ ਜਿਹੜਾ ਦਸ ਤਰੀਕ ਦੇ ਲਾਗੇ ਛਾਗੇ ਆ ਰਿਹਾ, ਉਹਦੇ ਵਿੱਚ ਵੀ ਮੀਂਹ ਦੇ ਕੋਈ ਵੱਡੇ ਲੈਵਲ ਦੇ ਆਸਾਰ ਨਹੀਂ ਹੈ ਮੈਦਾਨਾਂ ਦੇ ਲਈ। ਉਹ ਸਿਸਟਮ ਵੀ ਮੁੱਖ ਤੌਰ 'ਤੇ ਪਹਾੜਾਂ ਦੇ ਲਈ ਹੋਏਗਾ। ਅਤੇ ਜਿਹੜਾ ਆਪਾਂ ਐਕਟਿਵ ਪੱਛਮੀ ਸਿਸਟਮ ਦੇਖਦੇ ਹਾਂ, ਅਤੇ ਪੰਦਰਾਂ ਜਨਵਰੀ ਤੱਕ ਇੱਕ ਹੋਰ ਸਿਸਟਮ ਜਿਹੜਾ ਲਾਗੇ ਛਾਗੇ ਆਉਂਦਾ ਜਾਪ ਰਿਹਾ, ਉਹਦੀ ਅਪਡੇਟ ਅਸੀਂ ਤੁਹਾਨੂੰ ਜਿਹੜੀ ਆ ਲਾਈਵ ਆਉਂਦੇ ਦਿਨਾਂ ਤੱਕ ਦਿਆਂਗੇ, ਕਿਉਂਕਿ ਹਾਲੇ ਉਹ ਸਿਸਟਮ ਦੂਰ ਹੈ। ਸੋ ਇੱਕ ਨਜ਼ਰ ਜੇਕਰ ਤਾਜ਼ਾ ਅੰਕੜਿਆਂ 'ਤੇ ਲਾਈਏ ਜੋ ਮੌਸਮ ਵਿਭਾਗ ਨੇ ਜਾਰੀ ਕੀਤੇ ਨੇ, ਕੋਲਡ ਵੇਵ ਯਾਨੀ ਕਿ ਸੀਤ ਲਹਿਰ ਦੇ ਅਲਰਟ ਨੇ ਅਤੇ ਵੈਰੀ dense ਫੋਗ ਦੇ ਅਲਰਟ ਨੇ, ਯਾਨੀ ਕਿ ਸੰਘਣੀ ਧੁੰਦ, ਸੀਤ ਲਹਿਰ ਜ਼ੋਰਾਂ 'ਤੇ ਰਹੇਗੀ। ਆਉਂਦੇ ਚਾਰ ਦਿਨਾਂ ਤੱਕ ਇਹ ਅਲਰਟ ਜਿਹੜੇ ਇਸੇ ਤਰ੍ਹਾਂ ਲਾਗੂ ਰਹਿਣਗੇ ਪੰਜਾਬ ਦੇ ਵਿੱਚ। ਛੇ ਜਨਵਰੀ ਦੀ ਇਹ ਅਪਡੇਟ ਹੈ, ਅੱਜ ਇਹ ਮੌਸਮ ਵਿਭਾਗ ਨੇ ਜਾਰੀ ਕੀਤੀ ਹੈ। ਅਗਲੇ ਚਾਰ ਦਿਨ ਫਿਲਹਾਲ ਅਲਰਟ 'ਤੇ ਨੇ, ਉਸ ਤੋਂ ਬਾਅਦ ਜੋ ਵੀ ਅਪਡੇਟਸ ਹੋਣਗੀਆਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਧੰਨਵਾਦ।